ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਉਹ ਦਿਨ ਆ ਗਿਆ ਹੈ, ਆਪਾਂ ਨੀਂਹ ਭਰਨ ਲੱਗੇ ਹਾਂ ਜੀ। ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੇ ਘਰਦਿਆਂ ਨੇ ਮੈਨੂੰ ਕਿਹਾ ਵੀ ਤੈਂ ਇੱਟ ਰੱਖਣੀ ਹੈ ਘਰ ਦੀ। ਤੇ ਮੈਂ ਵਾਹਿਗੁਰੂ ਦਾ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਮੈਨੂੰ ਇਸ ਯੋਗ ਸਮਝਿਆ ਗਿਆ। ਤੇ ਮੈਂ ਇੰਨੇ ਜੋਗੀ ਹੈ ਨਹੀਂ ਸੀ ਕਿ ਮੈਨੂੰ ਇੰਨਾ ਪਿਆਰ ਮਿਲਿਆ ਇਸ ਕਰਕੇ। ਤੇ ਮੈਂ ਕੁਛ ਬੋਲਿਆ ਵੀ ਨਹੀਂ ਜਾਂਦਾ ਹੈਗਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਉਹ ਦਿਨ ਆ ਗਏ ਨੇ ਤੇ ਅਸੀਂ ਬਹੁਤ ਜ਼ਿਆਦਾ ਮਤਲਬ ਖੁਸ਼ ਹਾਂ। ਤੇ ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੈਨੂੰ ਇੱਦਾਂ ਦਾ ਕੋਈ ਮੌਕਾ ਮਿਲੂਗਾ ਕਿ ਮੈਂ ਆਪਣੇ ਘਰ ਦਾ ਮਤਲਬ ਕੋਈ ਵੀ ਛੋਟਾ ਮੋਟਾ ਕੰਮ ਆਪ ਮਤਲਬ ਕਰੂੰਗੀ ਤੇ ਮੈਨੂੰ ਇੰਨੀ ਅਹਿਮੀਅਤ ਮਿਲੂਗੀ ਮੇਰੇ ਘਰ ਦੇ ਵਿੱਚ। ਤੇ ਮੈਂ ਇਹੀ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਮਤਲਬ ਹਰ ਇੱਕ ਨੂੰ ਆਪਣੀ ਫੈਮਿਲੀ ਨਾਲ ਪਿਆਰ ਕਰਨਾ ਚਾਹੀਦਾ ਤੇ ਆਪਣੇ ਪਰਿਵਾਰ ਨਾਲ ਮਤਲਬ ਵਧੀਆ ਰਹਿਣਾ ਚਾਹੀਦਾ। ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਮੈਨੂੰ ਇੰਨੀ ਅਹਿਮੀਅਤ ਮਿਲੂਗੀ। ਤੇ ਮੈਂ ਵਾਹਿਗੁਰੂ ਜੀ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਹਾਂ ਕਿ ਵਾਹਿਗੁਰੂ ਜੀ, ਮਤਲਬ ਜਿੱਦਾਂ ਤੁਸੀਂ ਸਾਡੀ ਸੁਣੀ ਆ ਹਰ ਕੰਮ ਦੇ ਵਿੱਚ, ਵਾਹਿਗੁਰੂ ਜੀ ਹਰ ਇੱਕ ਦੀ ਸੁਣਿਓ ਤੇ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਕਰਿਓ ਤੇ ਹਰ ਇੱਕ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ ਤੇ ਕਦੇ ਵੀ ਮਨ ਡੋਲੇ ਨਾ। ਇਹ ਮੁਸੀਬਤ ਤਾਂ ਥੋੜ੍ਹੇ ਦਿਨਾਂ ਦੀ ਹੁੰਦੀ ਆ, ਜੋ ਆਪਣੇ ਤੇ ਪੈਂਦੀ ਹੁੰਦੀ ਆ, ਸਾਡੇ ਤੇ ਵੀ ਪਈ ਸੀ। ਤੇ ਚਲੋ, ਉਸ ਟਾਈਮ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਨਾ ਵੀ ਇਹ ਇੱਦਾਂ ਕਿਉਂ ਹੋ ਗਿਆ, ਪਰ ਵਾਹਿਗੁਰੂ ਜੋ ਕਰਦਾ ਉਹ ਬਹੁਤ ਆਪਣਾ ਸੋਚ ਸਮਝ ਕੇ ਹੀ ਕਰਦਾ। ਉਹਨੂੰ ਜੋ ਚੰਗਾ ਲੱਗਦਾ ਉਹ ਕਰਦਾ, ਪਰ ਉਹਦੇ ਵਿੱਚ ਆਪਣੀ ਭਲਾਈ ਹੁੰਦੀ ਆ। ਜੇ ਆਪਾਂ ਨੂੰ ਕੋਈ ਤੰਗੀ ਆਉਂਦੀ ਵੀ ਹੈ ਨਾ, ਉਹਦੇ ਵਿੱਚ ਆਪਣੀ ਭਲਾਈ ਹੁੰਦੀ ਆ। ਉਹ ਵਾਹਿਗੁਰੂ ਨੂੰ ਪਤਾ ਹੁੰਦਾ ਵੀ ਜੇ ਤੁਹਾਡੇ ਤੇ ਤੰਗੀ ਆਊਗੀ ਤਾਂ ਆਪਾਂ ਨੂੰ ਹਿੰਮਤ ਆਉਂਦੀ ਆ, ਉਹਦੇ ਵਿੱਚ ਹਿੰਮਤ ਆਉਂਦੀ ਆ, ਆਪਾਂ ਫਿਰ ਡਟ ਕੇ ਮੁਕਾਬਲਾ ਕਰਦੇ ਹਾਂ ਉਹ ਤੰਗੀਆਂ ਦੁਰਸੀਆਂ ਨਾਲ, ਹੈ ਨਾ, ਜੋ ਵੀ ਆਪਣੇ ਤੇ ਮੁਸੀਬਤਾਂ ਆਉਂਦੀਆਂ ਨੇ। ਜਿਵੇਂ ਅਸੀਂ ਕੀਤੀ ਆ, ਸਾਡੇ ਤੇ ਐਡੀ ਮੁਸੀਬਤ ਆ ਗਈ ਸੀ, ਅਸੀਂ ਵੀ ਮਤਲਬ ਬਹੁਤ ਜ਼ਿਆਦਾ ਡਟ ਕੇ ਮੁਕਾਬਲਾ ਕੀਤਾ ਤੇ ਵਾਹਿਗੁਰੂ ਨੇ ਅੱਜ ਇੱਥੇ ਤੱਕ ਪਹੁੰਚੇ ਹਾਂ। ਤੇ ਅਸੀਂ ਸੋਚ ਵੀ ਨਹੀਂ ਸਕਦੇ ਸੀ ਵੀ ਅਸੀਂ ਇੱਥੇ ਤੱਕ ਆ ਜਾਵਾਂਗੇ। ਅਸੀਂ ਵਾਹਿਗੁਰੂ ਦਾ ਮੈਂ ਤਾਂ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਹਾਂ ਵੀ ਹੇ ਵਾਹਿਗੁਰੂ, ਜਿੱਦਾਂ ਤੂੰ ਸਾਡੀ ਸੁਣੀ ਆ, ਸਭ ਦੀ ਸੁਣੀਂ ਤੇ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਕਰੀਂ, ਹਰ ਇੱਕ ਦੇ ਘਰ ਦੇ ਵਿੱਚ ਖੁਸ਼ੀਆਂ ਆਉਣ ਤੇ ਕਦੇ ਵੀ ਕਿਸੇ ਦਾ ਸਾਡੇ ਵੱਲੋਂ ਕੋਈ ਮਨ ਨਾ ਦੁਖਾਇਆ ਜਾਵੇ। ਤੇ ਵੀ ਅਸੀਂ ਚਾਹੁੰਦੇ ਨਹੀਂ ਵੀ ਕਿਸੇ ਨੂੰ ਕੋਈ ਹਰਟ ਕਰੀਏ, ਹੈ ਨਾ, ਕਿਸੇ ਦੇ ਮਨ ਦੇ ਉੱਪਰ ਕੋਈ ਅਸੀਂ ਕੋਈ ਲਾ ਕੇ ਗੱਲ ਕਰੀਏ, ਹੈ ਨਾ। ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਵੀ ਰੱਬਾ, ਮੇਰੇ ਤੋਂ ਕੋਈ ਵੀ ਮਤਲਬ ਕਿਸੇ ਦਾ ਮਾੜਾ ਨਾ ਕਰਵਾਈਂ।
ਇੱਧਰ ਨੂੰ ਆਮਾ।
ਚਲੋ।
ਇੱਧਰ ਆ ਜੀ ਚਾਚਾ, ਉਰੀ ਚਾਚੀ ਉਰੀ ਆ ਜਾਓ।
ਇੱਧਰ ਨੂੰ ਆ ਜਾਓ।
ਲਿਆਓ ਜੀ।
ਨਵੀਂ ਇੱਟਾਂ ਲੈ ਕੇ ਆ ਰਹੇ ਜੀ।
ਨਵੀਆਂ ਲਿਆ ਵੀ।
ਨਵੀਆਂ, ਨਵੀਆਂ।
ਉਹ ਤਾਂ ਖੱਬਲ ਜਿਹਾ ਲਿਆ ਮਾੜਾ ਜਿਹਾ ਚੱਕ ਕੇ।
ਖੱਬਲ?
ਖੱਬਲ, ਖੱਬਲ।
ਘਾਸ।
ਹਾਂ, ਉੱਤੋਂ ਦੱਬ ਲਿਆ।
ਆਉਂਦਾ। ਚੱਕ ਤੂੰ ਰੱਖੇਗਾ?
ਇਹ ਚਾਚੀ ਰੱਖੂ, ਇਹ ਤੋਂ ਰਖਾਉਣੀ ਹੈ। ਉੱਤਰ ਜਾਓ ਨੀਚੇ।
ਲਓ ਜੀ। ਧਾਗੇ ਦੇ ਨਾਲ ਪਰੇ ਹੋ ਜਾ ਚਾਚੀ ਮਾੜਾ ਜਿਹਾ। ਧਾਗੇ ਨਾਲ ਪਰੇ ਹੋ ਮਾੜਾ, ਧਾਗੇ ਨਾਲ ਹੱਥ ਨਾ ਲੱਗੇ। ਧਾਗੇ ਦੇ ਬਰਾਬਰ ਲਾ ਲਈ ਚਾਚੀ। ਧਾਗੇ ਦੇ ਨਾਲ ਇੱਥੇ ਰੱਖ ਦੇ। ਆਹ ਧਾਗੇ ਨਾਲ ਚਾਚੀ ਐਂ।
ਉੱਪਰ।
ਆਹ ਡੱਬੀ ਉੱਪਰ, ਉੱਪਰ, ਡੱਬੀ ਉੱਪਰ। ਧਾਗੇ ਨਾਲ ਬਿਲਕੁਲ ਬਰਾਬਰ ਕਰ, ਠੀਕ ਹੈ। ਆਹ ਵੀ ਲਾ ਦੋ ਨਾਲ ਉਰਲੇ ਪਾਸੇ। ਇੱਧਰਲੇ ਪਾਸੇ। ਬਸ ਜੀ ਠੀਕ ਹੈ। ਬਸ ਜੀ ਬਸ। ਬਾਕੀ ਅਸੀਂ ਲਾ ਲੈਣੀ ਹੈ।
ਚਲੋ, ਮੁਬਾਰਕਾਂ ਤੁਹਾਨੂੰ
ਮੁਬਾਰਕਾਂ ਜੀ।
ਆ ਜਾਓ ਤੁਸੀਂ ਮਾੜੇ ਜਿਹੇ।
ਲੈ ਮੇਰੀ ਵੀ ਫੜ ਲਾ, ਮੈਂ ਹੀ ਮੱਥਾ ਟੇਕਿਆ।
ਚਾਚਾ, ਤੂੰ ਵੀ ਧਰ ਦੇ ਚਾਚਾ ਦੋ ਇੱਟਾਂ।
ਹਾਂ, ਮੈਂ ਵੀ ਫੜ ਲਾਂ।
ਤੁਹਾਡੀ ਵਾਰੀ ਆ।
ਮੈਂ ਜਾਨਾ ਉੱਪਰ ਚਾਚੀ।
ਇੱਧਰ ਆਓ ਤੁਸੀਂ, ਮੈਂ ਚਲੀ ਗਈ ਖੜੀ ਹਾਂ ਹੁਣ।
ਰੱਖੋ।
ਮੂਹਰੇ, ਮੂਹਰੇ, ਮੂਹਰੇ ਚਾਚਾ, ਮੂਹਰੇ। ਮੂਹਰੇ ਜਿਵੇਂ ਮਰਜ਼ੀ ਧਰ ਦੇ, ਧਰ ਦੇ ਕੋਈ ਨਹੀਂ।
ਸਾਈਡ ਤੇ ਹੋ ਜਾ ਭਈਆ।
ਚਲੋ ਸਰ।
ਇੱਧਰ ਹੋ ਜਾ।
ਧਰ ਦੇ ਚਾਚਾ ਥੱਲੇ।
ਇੱਕ ਹੋਰ ਧਰ ਦੇ ਚਾਚਾ, ਪੰਜ ਧਰ ਦੇ ਹੁਣ ਤੂੰ। ਠੀਕ ਹੈ ਜੀ, ਠੀਕ ਹੈ ਜੀ।
ਚਾਂਦੀ ਦਾ ਰੁਪਈਆ ਵੀ ਆ।
ਧਰ ਦੇ, ਧਰ ਦੇ ਚਾਚਾ, ਥੱਲੇ।
ਵਿੱਚ ਰੱਖ ਦੇ।
ਠੀਕ ਹੈ ਜੀ।
ਤੰਦਰੁਸਤੀ ਬਖਸ਼ੀਂ, ਸੁੱਖ ਸ਼ਾਂਤੀ ਬਖਸ਼ੀਂ, ਹੈ ਨਾ?
ਠੀਕ ਹੈ ਜੀ। ਨਹੀਂ, ਹੁਣ ਮੰਗਲਵਾਰ ਦਾ ਟਾਈਮ ਰੱਖ ਲਿਆ। ਉਹ ਗੱਲ ਤਾਂ ਸੁਣ ਲੈ, ਹੁਣ ਇੱਧਰੋਂ ਮੁਕਾ ਕੇ ਹੁਣ ਅਸੀਂ ਇੱਧਰ ਤੇਰੇ ਕੋਲੇ ਆਉਣਾ। ਠੀਕ ਆ? ਨਹੀਂ, ਮੈਂ ਉਹੀ ਮੰਡੀ ਦੇ ਗੱਲ ਮੇਰੀ। ਨਹੀਂ, ਨਹੀਂ, ਹੋਰ ਕੋਈ ਕੰਮ ਕਰ ਲਓ।
ਚੱਲ। ਮੈਂ ਵੀ ਹੈਪੀ ਬਰਥਡੇ। ਨਹੀਂ, ਕੋਈ
ਹੂੰ।
ਲੰਮੀਆਂ ਉਮਰਾਂ ਦੇਵੇ ਵਾਹਿਗੁਰੂ ਤੈਨੂੰ, ਹੈ ਨਾ? ਲੈ ਮੇਜਰ, ਹੈਪੀ ਬਰਥਡੇ ਮਨਾ ਤਾ ਪੁੱਤ ਦਾ ਤੇਰੇ ਦਾ ਅੱਜ।
ਹਾਂ।
ਚਲੋ ਤੁਸੀਂ ਵੀ ਠੀਕ।
ਹਾਂ, ਓਕੇ ਰਾਜੀ।
ਦੁਬਾਰਾ।
ਹਾਂ, ਚੰਗਾ ਰਾਜੀ। ਮਾਰ ਜਾ, ਆ ਜਾਇਆ ਕਰ ਗੇੜਾ, ਅੰਦਰ ਬਾਹਰੋਂ ਨਾ ਮੁੜ ਕੇ ਜਾਇਆ ਕਰ।
ਮੇਜਰ ਵੀਰੇ, ਕੱਲ੍ਹ ਦਾ ਰੌਲਾ ਪੈ ਗਿਆ ਬਹੁਤ। ਭੂਆ ਜੀ ਹੋਣੀ ਕਹਿੰਦੇ ਹਿੱਸਾ, ਭੂਆ ਜੀ ਹੋਣੀ ਕਹਿੰਦੇ ਹਿੱਸਾ ਦਵੋ ਸਾਨੂੰ। ਬਹੁਤ ਕੁਛ ਹੋਇਆ ਉੱਥੇ। ਕਹਿੰਦੇ ਥੱਲੇ ਥੱਲੇ ਵਾਲਾ ਸਮਾਨ ਤੂੰ ਰੱਖ ਲੈ, ਵੀ ਜਿਹੜੀ ਤੰਦੀਰਾ ਉਹ ਦੇ ਦੇ ਮੈਨੂੰ। ਉਹ ਤੰਦੀਰਾ ਹੀ ਕਹਿੰਦੀ ਸੀ, ਪਤਾ ਨਹੀਂ ਕੀ ਕਹਿੰਦੇ ਸੀ। ਹਾਂ, ਕਹਿੰਦੇ ਵੀ ਉੱਪਰਲਾ ਉੱਪਰਲਾ ਮੈਨੂੰ ਦੇ ਦੇ, ਮੇਰੀ ਮਾਂ ਦਾ ਕਹਿੰਦੇ ਨਿਸ਼ਾਨੀ ਹੈ, ਕਹਿੰਦੇ ਬਾਕੀ ਤੂੰ ਰੱਖ ਲਾ। ਫਿਰ ਮਾਸੀ ਹੋਣੀ ਕਹਿੰਦੀਆਂ ਵੀ ਇਹ ਤੈਨੂੰ ਦੇਣ ਲੱਗੀ ਹੈ, ਪਿੱਛੇ ਨਿਕਲੇ ਹੋਏ ਆ। ਭੂਆ ਜੀ ਉਹਨਾਂ ਨੇ ਕੱਲ੍ਹ ਅੱਤ ਹੀ ਬਹੁਤ ਕਰਾਈ ਆ। ਵਾਹਿਗੁਰੂ ਜੀ ਨੇ ਅੱਜ ਆਪਣੇ ਘਰ ਖੁਸ਼ੀਆਂ ਦਿੱਤੀਆਂ ਨੇ ਜੀ। ਆਪਣੀ ਅੱਜ ਨੀਂਹ ਰੱਖੀ ਗਈ ਹੈ ਆਪਣੀ ਘਰ ਦੀ, ਤੇ ਇਸ ਕਰਕੇ ਆਪਾਂ ਹੁਣ ਲੇਬਰ ਦਾ ਮੂੰਹ ਮਿੱਠਾ ਕਰਾਉਂਦੇ ਆ ਜੀ, ਉਹਨਾਂ ਨੂੰ ਚਾਹ ਬਣਾ ਕੇ ਦਿੰਦੇ ਆ। ਤੇ ਵਾਹਿਗੁਰੂ ਇਹੋ ਜਿਹੀਆਂ ਖੁਸ਼ੀਆਂ ਸਾਰਿਆਂ ਦੇ ਘਰਾਂ ਵਿੱਚ ਆਉਣ। ਤਾਂ ਆਪਣੇ ਦਿਲੋਂ ਮਤਲਬ ਅਰਦਾਸ ਕਰਦੇ ਆ ਕਿ ਆਹ ਸਾਲ ਸਾਰਿਆਂ ਲਈ ਬਹੁਤ ਵਧੀਆ ਹੋਵੇ 2025, ਤੇ ਹਰੇਕ ਦੇ ਘਰ ਖੁਸ਼ੀਆਂ ਆਉਣ ਜੀ।
ਖੜ ਜਾ, ਖੜ ਜਾ, ਖੜ ਜਾ। ਜਾਣ ਦੇ ਉਰੇ। ਹਾਂ।
ਆ ਕੀ ਹੋਈ, 11 ਚਾਰ ਦੇ ਕਰ ਲੈਂਦੇ।
ਠੀਕ ਹੈ ਜੀ। ਪਤਾ ਕੀ ਗੱਲ ਆ? ਹੁਣ ਇੱਥੇ ਮੈਂ ਕੌਲਾ ਹੀ ਭਰ ਦੇਣਾ ਨਾਲ ਇਹਦੇ। 13 ਦਾ, ਇਹ ਨਾਲ ਲੋਟ ਆ ਜੀ।
ਲਿਆਓ ਵੀ ਮਸਾਲਾ, ਬਜਰੀ।
ਵਾਹਿਗੁਰੂ ਦੀ ਕਿਰਪਾ ਨਾਲ ਪਿੱਲਰ ਲੱਗਣ ਲੱਗ ਗਏ। ਸ਼ੁਰੂਆਤ ਹੋ ਗਈ।
ਅੱਧਾ ਤਾਂ ਹੋ
ਹੈਂ? ਛਿੱਟੇ ਪੈਂਦੇ ਆ।
ਕਾਗਜ਼ ਲੈ ਕੇ ਆਉਂਗੇ ਸੀਮੈਂਟ, ਫਿਰ ਥੈਲਾ ਇੱਕ ਰਹਿ ਗਿਆ।
ਆਈ ਨਹੀਂ ਉਹ ਟਰਾਲੀ ਉਹਦੇ ਵਾਲੀ, ਬਜਰੀ ਵਾਲੀ ਟਰਾਲੀ ਨਹੀਂ ਆਈ? ਕਿਹਾ ਨਹੀਂ ਉਹਨਾਂ ਨੂੰ?
ਕਰਿਆ ਫੋਨ।
ਜਾਓ ਤੁਸੀਂ, ਜਾ ਕੇ ਆਓ ਫਿਰ।
ਇਹ ਤੋਂ ਵੀ ਕੰਮ ਲੈਂਦੇ ਆ। ਹਾਂ ਹਾਂ, ਉਹ ਹੁੰਦੇ ਛੱਡ ਦਿੰਦੇ ਆ ਰੋਜ਼।
ਉਹ
ਖਿੜਕੀ ਵਾਲੇ ਨੇ ਨਾ ਇਹ। ਇਹ ਜੀ ਤੁਸੀਂ ਜਾ ਆਓ ਫਿਰ ਉਹਨਾਂ ਕੋਲੇ, ਲਿਆਓ।
ਫੋਨ ਕਰਿਆ ਹੋਇਆ ਉਹਨੂੰ।
ਇੱਕ ਫੇਰ ਕਰ ਦੋ, ਹੋ ਗਿਆ ਵੀ ਲੋੜ ਆ ਸਾਨੂੰ ਹੁਣ।
ਨਿੱਜਰੇ ਕਰੂੰਗਾ।
ਨਾ ਕਰ ਦੇਣਾ ਉਹਨੇ, ਆਪੇ ਭੇਜ ਦੇਣਾ ਕਿਸੇ ਨੂੰ।
ਭੇਜ ਦੇਣਾ ਹੈਗਾ ਬੰਦੇ ਚਾਹੇ ਕਿਤੇ ਲਓ। ਲੱਡੂ ਪਾਓ। ਪਹਿਲਾਂ ਲੱਡੂ ਦੂਜੇ ਖਾ ਲਈ।
ਲੱਡੂ ਖਾਣੇ ਆ? ਲੈ ਕੇ ਆਇਓ ਚੱਕ ਕੇ ਅੰਦਰੋਂ, ਜਾਇਓ, ਲਿਆ ਕੇ ਪਾਓ ਇਹਨੂੰ। ਚਲੇ ਨਾ ਜਾਵੇ, ਇਹਨੇ ਭੱਜ ਜਾਣਾ। ਮਾੜੇ ਹੌਲੀ ਦੇ ਕੇ ਇੱਧਰ ਨੂੰ ਆਓ, ਉਰੇ ਨੂੰ, ਮੇਰੇ ਵੱਲ ਨੂੰ ਆਓ ਤੁਸੀਂ। ਹਾਂ, ਚਲੇ ਗਏ ਹਨਾ। ਚਲ ਕੋਈ ਨਾ, ਫੇਰ ਖਾ ਜਾਊਗਾ ਆ ਕੇ।
ਪਾਲਕ ਲੈ ਜਾਓ, ਲੈ ਜਾਓ।
ਇਹ ਹੁਣ ਤੇ ਸਾਨੂੰ ਦਾਤੀ ਕਰਾਂ।
ਦਾਤੀ ਦੇਖ ਤਾਂ ਉੱਤੇ ਹੈਗੀ ਆ। ਦਾਤੀ ਤਾਂ ਨਹੀਂ ਹੋਣੀ।
ਦਾਤੀ ਤੁਸੀਂ ਲੈ ਕੇ ਆਉਂਦੇ।
ਮੈਂ ਤਾਂ ਕਹਿੰਦਾ ਹੋਊਗੀ, ਹੈ ਨਹੀਂ।
हाँ, तो इधर नहीं है कोई।
ਦਾਤੀ ਹੋਣੀ ਨਹੀਂ। ਦਾਤੀ ਲੱਭਣੀ ਪੈਣੀ।
ਮੁਖੜਾ ਚੱਕੀ, ਹੁਣ ਘੁੰਡ ਚੱਕੀ ਇਹਦਾ ਮਾੜਾ ਜਿਹਾ ਉੱਪਰੋਂ ਪਾਲਕ ਦੇ।
ਉਹ ਐਂ ਕਰਦੇ ਵੀ, ਆਹ ਸਾਈਡਾਂ ਵਾਲੇ ਖੋਲ੍ਹ ਲਾ।
ਆਹੀ ਕਹਿੰਦਾ।
ਆਹ ਖੋਲ੍ਹ ਲਾ, ਹਾਂ।
ਇੱਕ ਪਾਸੇ ਖੋਲ੍ਹ ਦੇਵੇ ਨਹੀਂ?
ਹਾਂ, ਇੱਕ ਪਾਸੇ ਬਸ।
ਹਾਂ, ਇੱਧਰ ਉੱਪਰ ਨੂੰ ਚੱਕ ਦੇ, ਆਹ ਉੱਧਰੋਂ ਖੋਲ੍ਹ ਦਿਓ ਸਿਰੇ ਵਾਲਾ। ਸਾਡਾ ਵੀ ਲੰਗਰ 'ਚ ਯੋਗਦਾਨ ਹੈ, ਕੰਮ ਆਊਗੀ ਬੀਜੀ ਹੋਈ, ਹੈ ਨਾ ਵੀ? ਦੇਖ ਲੈ ਕਿਵੇਂ ਵਧੀਆ ਹੈ ਨਾ, ਕਿੱਡੀ ਕਿੱਡੀ ਹੋ ਗਈ।
ਰੂਹ ਬਹੁਤ ਇਹਦੇ ਵਿੱਚ ਨਾ, ਤੇ ਜਾਨ ਬਹੁਤ ਇਹਦੇ ਵਿੱਚ।
ਸਾਈਡ ਬਚਾ ਕੇ ਵੀ ਥੱਲੇ ਨਾ ਮਿੱਧ, ਦੂਜਾ ਪਾਸਾ। ਇੱਧਰ ਮੂੰਹ ਨੂੰ।
ਚਲ ਦੇਖਣਾ, ਉੱਤੇ ਕਰ ਦੂੰਗਾ। ਹੁਣ ਦਾਤੀ ਦੇ ਜਰਾ ਨੂੰ।
ਦਾਤੀ ਦੇ ਦੇ।
ਫਿਰ ਮੈਂ ਦਾਤੀ ਲੈ ਕੇ ਆਇਆ।
ਹੌਲੀ ਹੌਲੀ ਥੋੜਾ ਥੱਬਾ ਭਰ ਥੱਲੇ ਲੈ, ਤਾਂ ਜੂਠ ਨਾ ਰਹੇ ਬਾਅਦ ਚ। ਆ ਨਾ ਰਹੇ। ਆ ਗਿਆ ਬਾਹਰ, ਥੋੜਾ ਥੱਬਾ ਲੈ ਲੈ। ਬਸ, ਥੋੜਾ ਥੱਬਾ ਲੈ ਬਾਹਰ। ਉਹ ਥੋੜੀ ਉੱਚੀ ਵੱਢ ਲੈ, ਕੋਈ ਗੱਲ ਨਹੀਂ।
ਕੋਈ ਨੀ। ਆ ਗਿਆ ਹਲਵਾਈ?
ਹਾਂ।
ਕੀ ਕਰਦੇ ਨੇ?
ਆਹ ਤਾਂ ਕੱਢਦਾ ਕਰ ਚੰਦਰ।
ਆਹ ਤਾਂ ਕੱਢ ਦੇ, ਉੱਥੇ ਮਾੜਾ ਜਿਹਾ ਹੱਥ ਮਾਰ ਲਿਓ, ਵੱਢੂਗਾ।
ਹੈਲੋ। ਹਾਂ, ਹਾਂ। ਅੱਛਾ। ਮੈਂ ਕੱਢਦਾ ਹੁਣ ਕਬਾਤਾਂ ਹੀ ਲੋਟ ਆਉਂਦੇ। ਕਰਦਾ ਕਬਾਤਾਂ ਨੂੰ ਲੋਟ ਨਹੀਂ, ਮੈਂ ਕਹਿੰਦਾ ਕਾਹਨੂੰ, ਕਾਹਨੂੰ ਆੜੀ ਆ। ਮੈਂ ਲਾਉਣਾ ਬਸ, ਆ ਕੇ ਘਰੇ ਪਾਲਕ ਲੈ ਆਉਣਾ। ਆ ਗਏ, ਆ ਗਏ, ਕਰਦੇ ਆ ਗੱਲ ਉਹਨਾਂ।
ਗੋਭੀ ਸਮਾਰਤੀ?
ਲੱਗੇ ਹੋਏ ਨੇ।
ਕੌਣ ਕੌਣ?
ਹਲਵਾਈ ਦੋਏ।
ਅੱਛਾ, ਹਾਪੀ ਲੱਗੇ ਹੋਏ ਨੇ, ਹੈਂ?
ਹਾਂ, ਮੈਂ ਨਹੀਂ ਕਰਨਾ ਸਾਰਾ ਕੰਮ।
ਸ਼ਾਮ ਨੂੰ ਕੱਚੇ ਕੱਢਣਗੇ?
ਹਾਂ।
ਅੱਛਾ।
ਕੱਚੇ ਕੱਢ ਲਾਂਗੇ, ਵਿੱਚ ਪੱਕੇ ਕੱਢ ਲਾਂਗੇ।
ਇਹ ਵੀ ਜਦ ਇਹਨੂੰ ਪਾਲਕ ਨੂੰ ਧੋਏਂਗੇ ਨਾ, ਵਿੱਚ ਦੇਖ ਲਿਓ ਕੋਈ ਡੱਕਾ ਡੁੱਕਾ, ਜਿੱਦਾਂ ਬੇਲ ਜਿਹੀ ਵਾਲਾ ਹੁੰਦਾ ਨਾ।
ਸਭ ਕੱਢ ਦੇਣਾ ਉਹਨੇ ਵਿੱਚ।
ਹੁਣ ਕਿਹਾ ਵਧੀਆ ਕਰਾਰੀ ਜੀ ਇਹਦੇ ਵਾਲੀ, ਉਹ ਪਾਲਕ ਵੱਧ ਪਾ ਕੇ ਚੁਰਚੁਰੇ ਜਿਹੇ ਬਣਨਗੇ।
ਵੱਡੇ ਪਾਵਾਂਗੇ।
ਹਾਂ।
ਗੋਭੀ, ਪਾਲਕ, ਆਲੂ।
ਆਲੂ ਘਰ ਦੇ, ਹੈਂ, ਪਾਲਕ ਘਰ ਦੀ।
ਮੇਰੀ ਸਲਾਹ ਸੀ, ਮੈਂ ਵੀ ਬ੍ਰੈਡਾਂ ਲਾ ਲਾਂਗੇ। ਨਹੀਂ, ਨਹੀਂ, ਫਿਰ ਮੈਂ ਕਿਹਾ ਨਹੀਂ।
ਨੂੰ ਬ੍ਰੈਡਾਂ 'ਚ ਨਾ ਤੇਲ ਜਿਹਾ ਜ਼ਿਆਦਾ ਹੋ ਜਾਂਦਾ।
ਮੈਂ ਵੰਡਵੇਂ ਹੋ ਜਾਂਦੇ ਨੇ।
ਇਹ ਫਿਰ ਵੰਡਵੇਂ ਵੀ ਆ ਜਾਂਦੇ ਨੇ, ਸਾਰਿਆਂ ਨੂੰ ਆ ਜਾਂਦੇ ਨੇ।
ਮੈਂ ਦੋ ਦੋ ਬ੍ਰੈਡ ਪਾ ਕੇ ਲਿਫਾਫੇ ਸਾਰਿਆਂ ਦੇ ਦੇ ਦੇਣੇ।
ਹੋਰ ਵੱਢ ਲਾ, ਥੋੜ੍ਹੀ ਹੋਰ ਵੱਢ ਲਾ।
ਇੱਧਰੋਂ ਵੱਢ ਲਾ।
ਬਸ ਥੈਲਾ ਭਰ ਕੇ ਆਪਾਂ ਲੈ ਜਾਣਾ।
ਵੱਢ ਲਾ, ਵੱਢ ਲਾ।
ਜੇ ਬਾਕੀ ਲੋੜ ਪਈ ਫਿਰ ਦੇ ਲਾਂਗੇ।
ਹਾਂ, ਫੇਰ ਲੈ ਜਿਓ ਹੋਰ। ਥੈਲਾ ਫੁੱਲ ਭਰ ਲਾ।
ਚੱਲ ਐਂ ਕਰ, ਮੈਂ ਕਹਿੰਦਾ ਇੰਨੀ ਕੁ ਲੈ ਚੱਲਦੇ ਹਾਂ, ਹਲੇ ਲੋੜ ਵੀ ਫੇਰ ਲੈ ਲਾਂਗੇ, ਹਨਾ?
ਇੰਨੀ ਕੁ ਤਾਂ ਥੋੜ੍ਹੀ ਹੋਊਗੀ ਯਾਰ।
ਥੈਲਾ ਛੋਟਾ ਸਾਡੇ ਕੋਲ।
ਹੈਂ?
ਥੈਲਾ ਛੋਟਾ।
ਦੱਬ ਕੇ ਭਰ ਲਾ।
ਹੈ ਤਾਂ ਥੋੜ੍ਹੀ ਹੈ।
ਹਾਂ, ਥੋੜ੍ਹੀ ਆ ਇਹ, ਅੱਧੀ ਅੱਧੀ ਇਹਨਾਂ ਨੇ ਕਿਹੜਾ ਉੱਪਰ ਉੱਪਰੋਂ ਪਾਉਣੀ ਆ। ਵੱਢ ਲਾ, ਵੱਢ ਲਾ ਤੂੰ ਸਾਰੀ ਉਹ।
ਫਿਰ ਆ ਕੇ ਲੈ ਆਨੇ, ਥੈਲਾ ਛੋਟਾ ਹੁਣ ਸਾਡੇ ਕੋਲ।
ਹੈਂ?
ਆ ਕੇ ਲੈ ਆਨੇ ਫਿਰ।
ਆ ਇੰਨੀ ਕੁ ਖਾਇਆ ਉਹਨੇ। ਆ ਬੇਲ ਜੀ, ਬੇਲ ਜੀ। ਆ ਦਿਖਾਇਆ ਵਾ, ਹੋਰ ਖੜ੍ਹੀ ਆ ਇੰਨੀ ਕੁ, ਇੰਨੀ ਕੁ ਹੋਰ ਵੱਢ ਲਈਏ।
ਰੱਖ ਦੇ ਹੁਣ, ਖੜ੍ਹ ਜਾ, ਬਹੁਤ ਹੈ। ਆ ਕੇ ਲੈ ਕੇ ਜਾਂਦੇ, ਥੈਲਾ ਛੋਟਾ।
ਹਾਂ, ਹੋਰ ਵੱਢ ਕੇ ਲੈ ਜਿਓ।
ਆ ਫੜ ਕੇ ਨਾ। ਹਾਂ। ਆ ਕੇ ਦੇਖ ਲਾਂਗੇ, ਬਾਕੀ ਇੱਥੇ ਰੱਖ ਦੇ, ਲੋੜ ਪਈ ਨਾ।
ਇੱਥੇ ਰੱਖ ਦਿੰਦੇ।
ਚਲਾ ਚੱਲੀਏ। ਕਿਤੇ ਸਫਾਈ ਇਹ ਨਾ ਕਹੇ ਮੁੜ ਕੇ ਆ ਜਾਂਦੀ।
ਸੀਮੈਂਟ ਦੀ ਟਰਾਲੀ ਤੇ ਬਜਰੀ। ਓਏ, ਉਹਨੂੰ ਸਿੱਧੀ ਸਿੱਧੀ ਕਿਉਂ ਨਹੀਂ ਚਾੜ੍ਹ ਰਿਹਾ? ਹੈਂ? ਸਿੱਧੀ ਹੋਊਗੀ, ਇੰਨੀ ਚੜ੍ਹਾਈ ਹੈ, ਚੜ੍ਹਾਈ ਤੇ ਥੋੜ੍ਹਾ ਚੜ੍ਹਦੀ ਹੈ ਉਹ। ਹਾਂ ਜੀ ਗੁਰੀ, ਗੁਰੀ, ਤੂੰ ਕਦੇ ਰੇਤਾ ਲਿਆਉਣਾ, ਕਦੇ ਸੀਮੈਂਟ ਲਿਆਉਣਾ, ਕਦੇ ਸਰੀਆ ਲਿਆਉਣਾ ਹੈ। ਜਿੱਦਣ ਆਉਣਾ ਤੂੰ ਕੁਛ ਨਾ ਕੁਛ ਲੈ ਕੇ ਹੀ ਆਉਣਾ ਹੈ। ਚੜ੍ਹ ਗਿਆ, ਚੜ੍ਹ ਗਿਆ। ਹੋ ਗਿਆ। ਹੋਏ ਨਹੀਂ ਸਕਦਾ, ਹੋਏ ਨਹੀਂ ਸਕਦਾ। ਬਹੁਤ ਉੱਚਾ ਹੈ। ਟਾਇਰ ਸਾਰੇ ਘਸਾ ਦੇਣੇ ਆ ਉਹਨੇ ਟਰਾਲੀ ਦੇ। ਕੌਲਾ ਨਾ ਚੱਕਦੀਂ ਗੇ।
ਉਹਨੂੰ ਟਰੈਕਟਰ ਤੇ ਮਾਣ ਆ ਚੜ੍ਹਾਈ। ਹੈਂ? ਸਲਿੱਪ ਕਰਦੀ ਐ ਇੰਟਰਲੌਕ ਤੇ। ਸਮਾਨ ਆ, ਡਾਈ ਬੰਨ੍ਹਣੀ ਆਪਾਂ ਨੇ, ਪਹਿਲਾਂ ਕੁੰਡੀ ਕੱਢ। ਤਾਰ ਕਿੱਥੇ ਰੱਖੀ ਹੋਗੀ? ਤਾਰ ਉਹ ਤੇ ਤਾਰ ਦੇ।
ਉਹ ਨਹੀਂ ਮੰਨਦਾ, ਉਹ ਕਹਿੰਦਾ ਬਹਿ ਕੇ ਵੜਨੀ ਆ ਵੀ ਆਪਣਾ ਸੀਮੈਂਟ ਲਾ ਲਓ ਹੈ।
ਉਹ ਦੀਂਹਦਾ ਨਹੀਂ, ਉਹਨੂੰ ਕਹਿੰਦਾ ਮੈਨੂੰ ਦੀਂਹਦਾ ਨਹੀਂ। ਵੀ ਐ ਨਾ ਪਿੱਛੇ ਵਜਨ ਆ, ਉਹਨੇ ਫਿਰ ਟਰੈਕਟਰ ਲਾ
ਨਹੀਂ, ਉਹ ਦੂਜੇ ਲੋਟ ਕਿਉਂ ਨਹੀਂ ਲੈ ਕੇ ਆਉਂਦਾ ਕਿ ਇੰਨਾ ਇੰਨਾ ਰੇਤਾ ਆ ਗਿਆ ਇੱਥੇ, ਇੰਨੀ ਬਜਰੀ ਆ ਗਈ ਆ। ਸਿੱਧਾ ਕਿਉਂ ਨਹੀਂ ਲੈ ਕੇ ਆਉਂਦਾ ਉਹ? ਸਿੱਧੀ ਟਰਾਲੀ ਕਿਉਂ ਨਹੀਂ ਚਾੜ੍ਹਦਾ?
ਆਪਣੇ ਉੱਥੇ ਲਾਉਣੀ ਹੈ ਬਜਰੀ, ਕਹਿੰਦੇ ਨੇੜੇ ਹੋ ਗਈ।
ਅੱਛਾ, ਅੱਛਾ। ਚੱਲ ਇਹਦੇ ਉੱਪਰ ਲਾ ਲਓ, ਵਧੀਆ ਰੇੜਾ ਜਿਹਾ ਹੈਗਾ।
ਦੇਖ ਲੈ ਪਹਿਲਾਂ, ਇਹਦੇ ਇੱਥੇ ਨਾ ਭੁੱਲ ਜੀਂ।
ਉਹ ਬਸ ਕਰ ਗਿਆ, ਹੁਣ ਰਹਿਣ ਦੇ, ਬਹੁਤ ਉੱਚਾ ਘਰ ਸਾਡਾ ਕਾ।
ਚੱਕ ਦੇ, ਆ ਜਾ ਖੁੱਲਾ ਜੱਟ।
ਖੁੱਲਾ ਗਿਆ।
ਆ ਫੜਾਇਓ ਚਾਹ ਉਹਨੂੰ, ਇੱਕ ਗੁਰੀ ਨੂੰ ਦੇ ਦਿਓ, ਇੱਕ ਉਹਨੂੰ ਦੇ ਦਿਓ। ਸਤਪ੍ਰੀਤ, ਚਾਹ ਪੀਣੀ? ਹਾਂ।
ਲੱਡੂ ਖਾ ਲਾ।
ਚਾਹ ਲੈ ਲੈ ਗੁਰੀ। ਉਹਦੀ ਖਿੱਚਾਂ? ਅੱਛਾ, ਉਹਦੀ ਤਾਂ ਖਿੱਚਦੇ ਰਹਿੰਦੇ ਆ। ਚਲੋ ਜੀ, ਲੈਣ ਲੱਗ ਗਿਆ ਸੀਮੈਂਟ।
ਪਤਾ ਲੱਗ ਜੂ ਉਹਨੂੰ।
ਹੈਂ? ਹਾਂ, ਦਿੰਨੀ ਆ ਉਹਨੂੰ ਵੀ। ਲੱਡੂ ਖਵਾਉਣੇ ਆ।
ਕਹਿਣਾ ਬਾਹਰ ਦਾ। ਉਹ ਫਟ ਜਾਣਾ ਨਾਲ।
ਵੀ ਹੁਣ ਤਾਂ ਅਸੀਂ ਕੋਲੇ ਖੜਾਂਗੇ ਭਾਈ, ਜਿਹੜਾ ਤੁਸੀਂ ਪਹਿਲਾਂ ਕੱਢ ਕੇ ਲੈ ਗਏ, ਲੈ ਗਏ। ਲੋ ਵੀ, ਫਾਈਨਲੀ ਆਪਣੀ ਲੈਂਟਰ ਲੱਗ ਗਿਆ ਨੇ ਉਹਨੂੰ।
ਇਹ
ਕਿਹੜਾ ਨਿਉਂ ਪੱਟਣੀ ਹੈ ਇਹਦੀ?
ਜਿਹੜਾ ਨੰਗੀ ਕਰਨੀ ਹੈ, ਜਿੱਥੇ 9 ਇੰਚੀ ਇੱਟ ਹੈ, ਉੱਥੋਂ ਚੱਕ ਲੈਣੀ ਹੈ ਬਸ।
ਇਹ ਰੂੜੀ ਬਣਾਉਣ ਲੱਗਿਆ ਹੋਇਆ ਵੀ ਉਹਦੇ ਹੱਥ ਨਹੀਂ ਲੱਭਦੇ। ਸਾਰੇ 5 ਇੰਚ, ਅੰਦਰਲੀਆਂ ਕੰਧਾਂ 5 ਇੰਚ, ਆਲੇ ਦੁਆਲੇ 9 ਇੰਚ। ਉਹ ਵੀ ਘਰ ਬੜੇ ਮਜ਼ਬੂਤ। ਲੱਡੂ ਸੀਗੇ ਲੰਗਰ ਵਾਲੇ।
ਤੁਸੀਂ ਬਿਸਕਿਟ ਕਿਹੜੇ ਕਹਿੰਦੇ ਹੋ?
ਲੱਡੂ ਸੀ, ਲੱਡੂ।
ਲੱਡੂ ਆ ਪਏ, ਮੈਂ ਲਿਫਾਫੇ 'ਚ ਰੱਖਤੇ ਕਿਚਨ 'ਚ। ਧੁੰਦ ਆ ਗਈ, ਸਾਝਰੀ ਪੈਣ ਲੱਗ ਗਈ ਹੈ ਨਾ, ਮੌਸਮ ਹੋ ਗਿਆ ਖਰਾਬ। ਹਾਂ।